ਸਰ, ਦੱਸ ਦੋਗੇ ਅੱਜ ਪੂਰਾ ਪਟਿਆਲਾ ਸ਼ਹਿਰ ਜਿਹੜਾ ਕਿ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਸਰ, ਕੀ ਮੇਨ ਕੀ ਤੇ ਉਹ ਹੈਗੀ?
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਜਿਹੜਾ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਚੱਲ ਰਿਹਾ, ਉਸ ਬਾਬਤ ਲਗਾਤਾਰ ਸਰਗਰਮੀ ਨਾਲ ਵਿਜ਼ੀਬਲ ਪੁਲਿਸਿੰਗ ਦੀ ਐਕਟੀਵਿਟੀਜ਼ ਜਾਰੀ ਨੇ। ਉਸੇ ਲੜੀ 'ਚ ਅੱਜ ਸਾਰੇ ਪਟਿਆਲਾ ਜ਼ਿਲ੍ਹੇ 'ਚ ਅਸੀਂ ਸਿਟੀ ਸੀਲਿੰਗ ਪੁਆਇੰਟਾਂ ਤੇ ਨਾਕਾਬੰਦੀ ਕੀਤੀ ਹੋਈ ਆ ਤੇ ਅਸੀਂ ਹਰੇਕ ਸ਼ੱਕੀ ਵਿਅਕਤੀ, ਸ਼ੱਕੀ ਗੱਡੀ, ਸ਼ੱਕੀ ਟੂ ਵੀਲਰ, ਵਿਦਆਊਟ ਨੰਬਰ ਦੀਆਂ ਮੋਟਰਸਾਈਕਲਾਂ, ਟ੍ਰਿਪਲ ਰਾਈਡਿੰਗ, ਅਸੀਂ ਹਰੇਕ ਚੀਜ਼ ਜਿਹੜੀ ਆ ਉਹ ਵੈਰੀਫਾਈ ਕਰਾਂਗੇ। ਇਹੋ ਜਿਹੇ ਨਾਕਿਆਂ ਤੇ ਅਸੀਂ ਪਾਇਸ ਐਪ ਵੀ ਯੂਜ਼ ਕਰਾਂਗੇ ਤਾਂ ਕਿ ਜਿਹੜੇ ਕੋਈ ਬੇਲ ਆਊਟ ਹੋ ਕੇ ਕ੍ਰਿਮੀਨਲ ਬਾਹਰ ਫਿਰਦੇ ਆ, ਉਹਨਾਂ ਨੂੰ ਵੀ ਨਾਕਿਆਂ ਦੌਰਾਨ ਅਰੈਸਟ ਕੀਤਾ ਜਾ ਸਕੇ। ਸਾਰੇ ਪਟਿਆਲੇ ਜ਼ਿਲ੍ਹੇ 'ਚ ਨਾਕਾਬੰਦੀ ਆ ਤੇ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਆ, ਉਹਦੇ ਬਾਬਤ ਫਿਊਚਰ 'ਚ ਵੀ ਸਰਗਰਮੀ ਨਾਲ ਐਕਟੀਵਿਟੀਜ਼ ਜਾਰੀ ਰਹਿਣਗੀਆਂ।
ਸਰ, ਅੱਜ ਜੇਲ੍ਹ 'ਚ ਵੀ ਚੈਕਿੰਗ ਕੀਤੀ ਗਈ ਹੈ ਜੀ, ਕੁਝ
ਇਹ ਵੀ ਜੀ ਅੱਜ ਪ- ਨਾਭਾ ਜੇਲ੍ਹ 'ਚ ਵੀ ਤੇ ਪਟਿਆਲਾ ਜੇਲ੍ਹ, ਦੋਨੇ ਜੇਲ੍ਹਾਂ 'ਚ ਚੈਕਿੰਗ ਕੀਤੀ ਗਈ ਆ। ਸੱਤ ਤੋਂ ਅੱਠ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ ਆ ਤੇ ਉਹਨਾਂ ਦਾ ਮੋਬਾਈਲ ਫੋਰੈਂਸਿਕਸ ਕਰਾਇਆ ਜਾਊਗਾ ਤਾਂ ਕਿ ਇਹ ਪਤਾ ਪੈ ਸਕੇ ਕਿ ਮੋਬਾਈਲਸ ਦੀ ਵਰਤੋਂ ਜਿਹੜੀ ਆ ਕੌਣ ਕਰ ਰਿਹਾ ਸੀ।
ਸਰ, ਨਾਕਾਬੰਦੀ ਇੰਟਰਸਟੇਟ ਬਾਰਡਰ ਤੇ ਵੀ ਹੈ ਪੰਜਾਬ ਪਟਿਆਲਾ ਜ਼ਿਲ੍ਹੇ ਦੇ ਨਾਲ?
ਸਰ, ਇੱਕ ਵੀਡੀਓ
ਹਾਂਜੀ ਹਾਂਜੀ ਹਰੇਕ ਥਾਣੇ ਦੀ ਜਿਹੜੀ ਇੰਟਰਸਟੇਟ ਹੱਦ ਆ, ਇੰਟਰ ਡਿਸਟ੍ਰਿਕਟ ਬਾਰਡਰ ਆ, ਸਾਰੇ ਬਾਰਡਰਸ ਤੇ ਮੁਕੰਮਲ ਤੌਰ ਨਾਲ ਨਾਕਾਬੰਦੀ ਕੀਤੀ ਗਈ ਆ। ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ ਇਸ ਤੋਂ ਪਹਿਲਾਂ ਫਲੈਗ ਮਾਰਚ ਵੀ ਕੀਤਾ ਸੀ ਤੇ ਗੈਂਗਸਟਰਾਂ ਨੂੰ ਤੇ ਗੈਰ ਸਮਾਜਿਕ ਅਨਸਰਾਂ ਨੂੰ ਜਿਹੜੀ ਸਖਤ ਚੇਤਾਵਨੀ ਆ ਕਿ ਕਿਸੇ ਪ੍ਰਕਾਰ ਦਾ ਵੀ ਕ੍ਰਾਈਮ ਕਰਕੇ ਜੇਕਰ ਉਹ ਸੋਚਦੇ ਆ ਕਿ ਬਚ ਨਿਕਲਣਗੇ ਕਾਨੂੰਨ ਦੀ ਗ੍ਰਿਫਤ ਤੋਂ, ਤੇ ਪਟਿਆਲਾ ਪੁਲਿਸ ਬਿਲਕੁਲ ਮੁਸਤੈਦ ਆ ਤੇ ਗੈਂਗਸਟਰਾਂ ਤੇ ਗੈਰ ਸਮਾਜਿਕ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ।
ਸਰ, ਇੱਕ ਨਾ
ਸਰ, ਇੱਕ ਫੇਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਜ਼ਿਆਦਾ।
ਵੀਡੀਓਜ਼ ਸਰਕੂਲੇਟ ਹੋ ਰਹੀਆਂ ਨੇ ਜੀ ਉਹਦੀ।
ਉਹ ਜੀ ਉਹ ਫੇਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਦਾ ਰਿਬਟਲ ਐਸਪੀ ਸਿਟੀ ਸਾਹਿਬ ਨੇ ਦੇ ਦਿੱਤਾ ਆ। ਅਠਾਈ ਨਵੰਬਰ ਨੂੰ ਪੀਆਰਟੀਸੀ ਦਾ ਇੱਕ ਧਰਨਾ ਲੱਗਾ ਸੀ, ਪੀਆਰਟੀਸੀ ਮੁਲਾਜ਼ਮਾਂ ਦਾ। ਉਹਨਾਂ ਨੇ ਬੱਸ ਸਟੈਂਡ ਦੇ ਗੇਟ ਬੰਦ ਕਰਕੇ ਪਬਲਿਕ ਨੂੰ ਇਨਕਨਵੀਨੀਅੰਸ ਕਾਜ਼ ਕੀਤੀ ਸੀ। ਉਥੋਂ ਉਹਨਾਂ ਨੂੰ ਪਬਲਿਕ ਦੀ ਕਨਵੀਨੀਅੰਸ ਬਰਕਰਾਰ ਕਰਨ ਲਈ ਉਹਨਾਂ ਨੂੰ ਰਾਉਂਡ ਅਪ ਕਰਕੇ ਉਸੇ ਸ਼ਾਮ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ ਸੀ ਤੇ ਉਸ ਫੇਕ ਵੀਡੀਓ 'ਚ ਦਿਖਾਇਆ ਜਾ ਰਿਹਾ ਕਿ ਉਹਨਾਂ ਦੇ ਨਾਲ ਕੋਈ ਤਸ਼ੱਦਦ ਕੀਤੀ ਜਾ ਰਹੀ, ਜਿਹੜੀ ਬਿਲਕੁਲ ਗਲਤ ਆ ਤੇ ਐਸਪੀ ਸਿਟੀ ਨੇ ਉਹਦਾ ਰਿਬਟਲ ਦੇ ਦਿੱਤਾ ਆ। ਤੇ ਜਿਹੜੇ ਵੀ ਸਾਈਬਰ ਕ੍ਰਿਮੀਨਲ ਇਹੋ ਜਿਹੇ ਵੀਡੀਓ ਜਾਰੀ ਕਰਕੇ ਮਿਸ ਇਨਫੋਰਮੇਸ਼ਨ ਨੂੰ, ਪਬਲਿਕ ਰਿਊਮਰ ਨੂੰ ਸਪਰੈਡ ਕਰਨਗੇ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਜਿਹੜਾ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਚੱਲ ਰਿਹਾ, ਉਸ ਬਾਬਤ ਲਗਾਤਾਰ ਸਰਗਰਮੀ ਨਾਲ ਵਿਜ਼ੀਬਲ ਪੁਲਿਸਿੰਗ ਦੀ ਐਕਟੀਵਿਟੀਜ਼ ਜਾਰੀ ਨੇ। ਉਸੇ ਲੜੀ 'ਚ ਅੱਜ ਸਾਰੇ ਪਟਿਆਲਾ ਜ਼ਿਲ੍ਹੇ 'ਚ ਅਸੀਂ ਸਿਟੀ ਸੀਲਿੰਗ ਪੁਆਇੰਟਾਂ ਤੇ ਨਾਕਾਬੰਦੀ ਕੀਤੀ ਹੋਈ ਆ ਤੇ ਅਸੀਂ ਹਰੇਕ ਸ਼ੱਕੀ ਵਿਅਕਤੀ, ਸ਼ੱਕੀ ਗੱਡੀ, ਸ਼ੱਕੀ ਟੂ ਵੀਲਰ, ਵਿਦਆਊਟ ਨੰਬਰ ਦੀਆਂ ਮੋਟਰਸਾਈਕਲਾਂ, ਟ੍ਰਿਪਲ ਰਾਈਡਿੰਗ, ਅਸੀਂ ਹਰੇਕ ਚੀਜ਼ ਜਿਹੜੀ ਆ ਉਹ ਵੈਰੀਫਾਈ ਕਰਾਂਗੇ। ਇਹੋ ਜਿਹੇ ਨਾਕਿਆਂ ਤੇ ਅਸੀਂ ਪਾਇਸ ਐਪ ਵੀ ਯੂਜ਼ ਕਰਾਂਗੇ ਤਾਂ ਕਿ ਜਿਹੜੇ ਕੋਈ ਬੇਲ ਆਊਟ ਹੋ ਕੇ ਕ੍ਰਿਮੀਨਲ ਬਾਹਰ ਫਿਰਦੇ ਆ, ਉਹਨਾਂ ਨੂੰ ਵੀ ਨਾਕਿਆਂ ਦੌਰਾਨ ਅਰੈਸਟ ਕੀਤਾ ਜਾ ਸਕੇ। ਸਾਰੇ ਪਟਿਆਲੇ ਜ਼ਿਲ੍ਹੇ 'ਚ ਨਾਕਾਬੰਦੀ ਆ ਤੇ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਆ, ਉਹਦੇ ਬਾਬਤ ਫਿਊਚਰ 'ਚ ਵੀ ਸਰਗਰਮੀ ਨਾਲ ਐਕਟੀਵਿਟੀਜ਼ ਜਾਰੀ ਰਹਿਣਗੀਆਂ।
ਸਰ, ਅੱਜ ਜੇਲ੍ਹ 'ਚ ਵੀ ਚੈਕਿੰਗ ਕੀਤੀ ਗਈ ਹੈ ਜੀ, ਕੁਝ ਨਿਕਲੇ?
ਇਹ ਵੀ ਜੀ ਅੱਜ ਨਾਭਾ ਜੇਲ੍ਹ 'ਚ ਵੀ ਤੇ ਪਟਿਆਲਾ ਜੇਲ੍ਹ, ਦੋਨੇ ਜੇਲ੍ਹਾਂ 'ਚ ਚੈਕਿੰਗ ਕੀਤੀ ਗਈ ਆ। ਸੱਤ ਤੋਂ ਅੱਠ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ ਆ ਤੇ ਉਹਨਾਂ ਦਾ ਮੋਬਾਈਲ ਫੋਰੈਂਸਿਕਸ ਕਰਾਇਆ ਜਾਊਗਾ ਤਾਂ ਕਿ ਇਹ ਪਤਾ ਪੈ ਸਕੇ ਕਿ ਮੋਬਾਈਲਸ ਦੀ ਵਰਤੋਂ ਜਿਹੜੀ ਆ ਕੌਣ ਕਰ ਰਿਹਾ ਸੀ।
ਸਰ, ਨਾਕਾਬੰਦੀ ਇੰਟਰਸਟੇਟ ਬਾਰਡਰ ਤੇ ਵੀ ਹੈ ਪੰਜਾਬ ਪਟਿਆਲਾ ਜ਼ਿਲ੍ਹੇ ਦੇ ਨਾਲ?
ਸਰ, ਇੱਕ ਵੀਡੀਓ
ਹਾਂਜੀ ਹਾਂਜੀ ਹਰੇਕ ਥਾਣੇ ਦੀ ਜਿਹੜੀ ਇੰਟਰਸਟੇਟ ਹੱਦ ਆ, ਇੰਟਰ ਡਿਸਟ੍ਰਿਕਟ ਬਾਰਡਰ ਆ, ਸਾਰੇ ਬਾਰਡਰਸ ਤੇ ਮੁਕੰਮਲ ਤੌਰ ਨਾਲ ਨਾਕਾਬੰਦੀ ਕੀਤੀ ਗਈ ਆ। ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ ਇਸ ਤੋਂ ਪਹਿਲਾਂ ਫਲੈਗ ਮਾਰਚ ਵੀ ਕੀਤਾ ਸੀ ਤੇ ਗੈਂਗਸਟਰਾਂ ਨੂੰ ਤੇ ਗੈਰ ਸਮਾਜਿਕ ਅਨਸਰਾਂ ਨੂੰ ਜਿਹੜੀ ਸਖਤ ਚੇਤਾਵਨੀ ਆ ਕਿ ਕਿਸੇ ਪ੍ਰਕਾਰ ਦਾ ਵੀ ਕ੍ਰਾਈਮ ਕਰਕੇ ਜੇਕਰ ਉਹ ਸੋਚਦੇ ਆ ਕਿ ਬਚ ਨਿਕਲਣਗੇ ਕਾਨੂੰਨ ਦੀ ਗ੍ਰਿਫਤ ਤੋਂ, ਤੇ ਪਟਿਆਲਾ ਪੁਲਿਸ ਬਿਲਕੁਲ ਮੁਸਤੈਦ ਆ ਤੇ ਗੈਂਗਸਟਰਾਂ ਤੇ ਗੈਰ ਸਮਾਜਿਕ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ।
ਸਰ ਇੱਕ ਨਾ
ਸਰ, ਇੱਕ ਫੇਕ ਵੀਡੀਓ ਵਾਇਰਲ ਹੋ ਰਹੀ ਹੈ ਕਾਫੀ ਜ਼ਿਆਦਾ।
ਵੀਡੀਓਜ਼ ਸਰਕੂਲੇਟ ਹੋ ਰਹੀਆਂ ਨੇ ਜੀ ਉਹ।
ਉਹ ਜੀ ਉਹ ਫੇਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਦਾ ਰਿਬਟਲ ਐਸਪੀ ਸਿਟੀ ਸਾਹਿਬ ਨੇ ਦੇ ਦਿੱਤਾ ਆ। ਅਠਾਈ ਨਵੰਬਰ ਨੂੰ ਪੀਆਰਟੀਸੀ ਦਾ ਇੱਕ ਧਰਨਾ ਲੱਗਾ ਸੀ ਪੀਆਰਟੀਸੀ ਮੁਲਾਜ਼ਮਾਂ ਦਾ। ਉਹਨਾਂ ਨੇ ਬੱਸ ਸਟੈਂਡ ਦੇ ਗੇਟ ਬੰਦ ਕਰਕੇ ਪਬਲਿਕ ਨੂੰ ਇਨਕਨਵੀਨੀਅੰਸ ਕਾਜ਼ ਕੀਤੀ ਸੀ। ਉੱਥੋਂ ਉਹਨਾਂ ਨੂੰ ਪਬਲਿਕ ਦੀ ਕਨਵੀਨੀਅੰਸ ਬਰਕਰਾਰ ਕਰਨ ਲਈ ਉਹਨਾਂ ਨੂੰ ਰਾਉਂਡ ਅਪ ਕਰਕੇ ਉਸੇ ਸ਼ਾਮ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ ਸੀ ਤੇ ਉਸ ਫੇਕ ਵੀਡੀਓ 'ਚ ਦਿਖਾਇਆ ਜਾ ਰਿਹਾ ਕਿ ਉਹਨਾਂ ਦੇ ਨਾਲ ਕੋਈ ਤਸ਼ੱਦਦ ਕੀਤੀ ਜਾ ਰਹੀ, ਜਿਹੜੀ ਬਿਲਕੁਲ ਗਲਤ ਆ ਤੇ ਐਸਪੀ ਸਿਟੀ ਨੇ ਉਹਦਾ ਰਿਬਟਲ ਦੇ ਦਿੱਤਾ ਆ। ਤੇ ਜਿਹੜੇ ਵੀ ਸਾਈਬਰ ਕ੍ਰਿਮੀਨਲ ਇਹੋ ਜਿਹੇ ਵੀਡੀਓ ਜਾਰੀ ਕਰਕੇ ਮਿਸ ਇਨਫੋਰਮੇਸ਼ਨ ਨੂੰ, ਪਬਲਿਕ ਰਿਊਮਰ ਨੂੰ ਸਪਰੈਡ ਕਰਨਗੇ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।